ਸਿੰਗਲਾ ਜੀ, ਇਮੀਗ੍ਰੇਸ਼ਨ ਲਾਈਨ 'ਚ ਤੁਹਾਨੂੰ ਵੀਹ ਤੋਂ ਪੱਚੀ ਸਾਲ ਦਾ ਸਮਾਂ ਹੋ ਚੁੱਕਿਆ। ਤੁਸੀਂ ਆਪਣੀ ਜ਼ਿੰਦਗੀ 'ਚ ਕੋਈ ਐਸਾ ਕਿੱਸਾ ਦੇਖਿਆ ਜਿਹੜਾ ਇੰਡੀਆ ਨੂੰ ਤੇ ਇੰਡੀਅਨ ਨੂੰ ਪ੍ਰਭਾਵਿਤ ਕਰਦਾ ਹੋਵੇ?
ਮੈਂ ਤੁਹਾਨੂੰ ਦੋ ਹਜ਼ਾਰ ਉੱਨੀ ਦਾ ਇੱਕ ਵਾਕਿਆ ਦੱਸਦਾ। ਅਸੀਂ ਕੈਨੇਡਾ ਟਰੈਵਲ ਕਰ ਰਹੇ ਸੀ ਮੈਂ ਕਿਸੇ ਦੇ ਨਾਲ, ਤੇ ਉਸ ਨਾਲ ਬਹੁਤ ਸਾਰੇ ਸਟੂਡੈਂਟ ਸਟੂਡੈਂਟ ਵੀ ਜਾ ਰਹੇ ਸੀ। ਤਾਂ ਇੱਕ ਕੁੜੀ ਸਾਡੇ ਨਾਲ ਦਿੱਲੀ ਤੋਂ ਕੈਨੇਡਾ ਲਈ ਚੜ੍ਹੀ, ਤਾਂ ਸਾਡੀ ਇੱਕ ਸਟੇ ਸੀਗੀ ਮਿਊਨਿਚ, ਜਰਮਨੀ ਦੇ ਵਿੱਚ ਇੱਕ ਏਰੀਆ ਹੈਗਾ। ਤਾਂ ਕੁੜੀ ਜਿਹੜੀ ਇੰਡੀਆ ਦੇ ਵਿੱਚ ਸੀਗਾ, ਉਹਨੇ ਸੰਧੂਰ ਸੰਧਾਰ ਸਾਰਾ ਕੁਝ ਜੋ ਉਹਦੇ ਘਰ ਦੇ ਕਰਕੇ ਆਏ ਸੀ, ਉਹ ਛੱਡ ਕੇ ਗਏ ਸੀ ਜੈ। ਤਾਂ ਜਿਵੇਂ ਉਹ ਜਰਮਨੀ ਪਹੁੰਚੀ ਹੈਗੀ ਹੈ, ਜਿਹੜੀ ਸਾਡੇ ਨਾਲ ਕੁੜੀ ਬੈਠੀ ਸੀਗੀ ਪਹਿਲਾਂ ਔਰ ਹੁਣ 'ਚ ਦੋਵਾਂ 'ਚ ਫਰਕ ਸੀ। ਉਹਨੇ ਕੁੜੀ ਨੇ ਕਿੱਦਾਂ ਸਾਰਾ ਸੰਧੂਰ ਪੋਚਤਾ ਵਾਸ਼ਰੂਮ 'ਚ ਜਾ ਕੇ, ਜਿਹੜਾ ਚੂੜਾ ਸੀਗਾ ਉਹ ਪਤਾ ਨਹੀਂ ਕਿੱਥੇ ਡਿਸਟਰੋਏ ਕਰਿਆ ਸੀ। ਈਵਨ ਕਿ ਜਿਹੜਾ ਉਹਨੇ ਵਿਆਹ ਵਾਲੇ ਕੱਪੜੇ ਪਾਏ ਹੋਏ ਸੀਗੇ, ਉਸਨੇ ਜੋ ਟ- ਆਪਣੀ ਵੈਸਟਰਨ ਡਰੈਸਿਸ ਹੈ ਉਹ ਪਾ ਕੇ ਉਹ ਬਿਲਕੁਲ ਜਿਹੜਾ ਹੈ ਚੇਂਜ। ਆਹ ਸਾਡੀ ਇਸ ਟਾਈਮ ਬਹੁਤ ਵੱਡੀ ਡੈਸਟੀਨੀ ਬਣ ਚੁੱਕੀ ਹੈ। ਮੈਂ ਹਰ ਬੱਚੇ ਨੂੰ ਕਹਿੰਦਾ, ਜੇ ਤੁਹਾਡੇ ਤੋਂ ਨਹੀਂ ਕੁਛ ਹੋ ਰਿਹਾ, ਤੁਸੀਂ ਹੋਰ ਕਿਤੇ ਨਿਕਲ ਜਾਓ। ਸਾਡੇ ਬੱਚੇ ਜਾ ਹੀ ਨਹੀਂ ਪਾ ਰਹੇ, ਹੋਰ ਕੰਟਰੀ 'ਚ ਜਾਣਾ ਵੀ ਨਹੀਂ ਚਾਹੁੰਦੇ। ਬਹੁਤ ਕੰਟਰੀਆਂ ਪਈਆਂ ਸਰ, ਇੱਕ ਸੌ ਬਾਨਵੇਂ ਦੇਸ਼ ਹੈ, ਤੁਸੀਂ ਜਾ ਜਾਣ ਵਾਲੇ ਤਾਂ ਬਣੋ।